ਹਰ ਇੱਕ ਪ੍ਰੋਫੈਸ਼ਨ ਦਾ ਜਾਂ ਹਰ ਇੱਕ ਜੌਬ ਦਾ ਸਾਨੂੰ ਲੱਗਦਾ ਕਿ ਇੱਕ ਡਰੈਸ ਕੋਡ ਹੁੰਦਾ ਜਿਹਤੋਂ ਆਪਾਂ ਪਛਾਣਦੇ ਹਾਂ, ਆਹ ਬੰਦਾ ਡਾਕਟਰ ਆ, ਆਹ ਬੰਦਾ ਇੰਜੀਨੀਅਰ ਹੋ ਸਕਦਾ ਆ। ਤਾਂ ਜਦੋਂ ਕੋਈ ਅਨੋਭੜ ਬੰਦਾ ਜੇ ਕੋਈ ਤੁਹਾਨੂੰ ਮਿਲੂਗਾ ਜਿਨ੍ਹਾਂ ਨੂੰ ਨਹੀਂ ਪਤਾ ਹੋਊਗਾ, ਤਾਂ ਉਹ ਸ਼ਾਇਦ ਤੁਸੀਂ ਇਸ ਬਾਣੇ ਚੋਂ ਕੁੜਤੇ ਪਜਾਮੇ 'ਚ ਹੁੰਦੇ ਹੋ, ਦਮਾਲਾ ਤੁਹਾਡੇ ਹੁੰਦਾ, ਤਾਂ ਖਾਸ ਤੌਰ 'ਤੇ ਕੁੜਤੇ ਪਜਾਮੇ ਨੂੰ ਆਪਾਂ ਇਹ ਨਹੀਂ ਮੰਨਦੇ ਕਿ ਕੋਈ ਪ੍ਰੋਫੈਸ਼ਨਲ ਆਊਟਫਿਟ ਹੈ ਨਾ। ਸੋ ਤੁਹਾਨੂੰ ਦੇਖ ਕੇ ਸ਼ਾਇਦ ਉਹ ਨਾ ਕਹਿ ਸਕਣ ਕਿ ਇਹ ਬੰਦਾ I T company ਦਾ ਮਾਲਕ ਹੋ ਸਕਦਾ ਹੈ ਨਾ, ਪਰ ਤੁਹਾਡੇ ਇਸ ਲਿਬਾਸ ਦਾ ਕੀ ਕਾਰਨ ਹੈ?
ਅਸਲ ਦੇ ਵਿੱਚ ਨਾ ਜੀ, ਮੇਰਾ ਮੰਨਣਾ ਹੈ ਕਿ ਜਿਹੜਾ ਸਾਡਾ ਖਾਣਾ ਅਤੇ ਪਹਿਰਾਵਾ ਹੈ, ਇਹੀ ਸਾਡੀ ਸ਼ਖਸੀਅਤ ਬਣਾਉਂਦਾ।
ਹੂੰ ਬਿਲਕੁਲ। ਹੂੰ
ਜਦੋਂ ਸਾਨੂੰ ਪਹਿਲਾਂ ਤਾਂ ਸਾਨੂੰ ਇਹ ਦੇਖਣ ਦੀ ਲੋੜ ਹੈ ਕਿ ਉਹ ਪਹਿਰਾਵਾ ਕਿਹਨੇ ਡਿਸਾਈਡ ਕੀਤਾ, ਆਈ ਮੀਨ, ਔਰ ਉਸ ਪਹਿਰਾਵੇ ਦਾ ਇਸ ਕੰਮ ਦੇ ਨਾਲ ਕੀ ਲੈਣਾ ਦੇਣਾ।
ਹੂੰ ਹੂੰ ਹੂੰ
ਕੰਮ ਤਾਂ ਜਾਂ ਕਿਸੇ ਬੰਦੇ ਦਾ ਸਕਿੱਲ ਹੈ ਜਾਂ ਉਹਦਾ ਟੈਲੈਂਟ ਹੈ, ਉਹ ਤਾਂ ਉਸ ਬੰਦੇ 'ਚ ਹੈ।
ਹੂੰ
ਉਹਦਾ ਬਾਹਰੀ ਪਹਿਰਾਵਾ ਜਿਹੜਾ ਉਹ ਕਦੋਂ ਤੋਂ ਇਹਦੇ ਲਈ ਜ਼ਿੰਮੇਵਾਰ ਹੋਣ ਲੱਗ ਗਿਆ, ਜਿਵੇਂ ਕਿ ਬਣਾਇਆ ਗਿਆ ਇੱਥੇ ਸਾਰੇ ਇਹ ਪੂਰੇ ਕਾਰਪੋਰੇਟ ਸੈਕਟਰ ਦੇ ਵਿੱਚ, ਹੈ ਨਾ।
ਹੂੰ ਹੂੰ ਬਿਲਕੁਲ। ਹਾਂ।
ਚਲੋ ਠੀਕ ਹੈ, ਸਾਰਿਆਂ ਦਾ ਆਪੋ ਆਪਣਾ ਸਿਸਟਮ ਹੈ, ਕਿਸੇ ਨੇ ਕੀ ਇੰਪਲੀਮੈਂਟ ਕਰਨਾ, ਪਰ ਮੈਨੂੰ ਇਹ ਲੱਗਦਾ ਸੀਗਾ ਕਿ ਜਿਹੜਾ ਆਪਾਂ ਕਹਿੰਦੇ ਹਾਂ ਸੈਲਫ ਕੌਨਫੀਡੈਂਸ, ਉਹਦੇ 'ਚ ਸਾਰੇ ਪੈਰਾਮੀਟਰ ਕੰਟਰੀਬਿਊਟ ਕਰਦੇ ਆ।
ਹੂੰ ਹੂੰ
ਉਹ ਸਾਡੇ ਘਰ ਤੋਂ ਸ਼ੁਰੂ ਹੁੰਦਾ, ਸਾਡੀ ਐਜੂਕੇਸ਼ਨ, ਉਸ ਤੋਂ ਬਾਅਦ ਸਾਡਾ ਸਰਕਲ, ਉਸ ਤੋਂ ਬਾਅਦ ਸਾਡਾ ਪਹਿਰਾਵਾ।
ਹੂੰ ਹੂੰ ਬਿਲਕੁਲ।
ਤਾਂ ਜਦੋਂ ਇਹ ਜਿਹੜਾ ਪਹਿਰਾਵਾ ਕੁੜਤਾ ਪਜਾਮਾ ਨਾ, ਪੰਜਾਬ ਦੇ ਵਿੱਚ ਸਾਰੇ ਲੋਕ ਕੁੜਤਾ ਪਜਾਮਾ ਪਾਉਂਦੇ ਸੀਗੇ, ਬਹੁਤ ਵਧੀਆ ਰਿਲੈਕਸ ਰਹਿੰਦੇ ਆਪਾਂ ਇਹਦੇ ਵਿੱਚ, ਹੈ ਨਾ।
ਹੂੰ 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 ਹੂੰ
ਅਤੇ ਸਾਡਾ ਪਹਿਰਾਵਾ ਹੈ, ਇਹਨੂੰ ਪਾ ਕੇ ਮੈਨੂੰ ਕੋਈ ਇਨਫੀਰੀਅਰ ਕੰਪਲੈਕਸ ਨਹੀਂ ਫੀਲ ਹੁੰਦਾ।
ਕਮ ਹਾਂ, ਜਾਂ ਮੇਰੀ ਇੰਟੈਲੀਜੈਂਸ ਨਹੀਂ ਘੱਟ ਹੋਣ ਲੱਗੀ ਇਹਦੇ ਨਾਲ।
ਹਾਂ, ਆਈ ਮੀਨ ਕਿ ਮੈਨੂੰ ਇਹ ਪਾ ਕੇ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਮੈਂ ਹੁਣ ਇੱਦਾਂ ਆ ਤਾਂ, ਜਾਂ ਹੁਣ ਜਿਵੇਂ ਅਸੀਂ ਨਾ ਇੱਥੇ ਪੰਜਾਬੀ ਦੇ ਵੀ, ਮਤਲਬ ਅਸੀਂ I T company 'ਚ ਪੰਜਾਬੀ ਨੂੰ ਵਰਤਿਆ ਹੀ ਨਹੀਂ ਜਾਂਦਾ।
ਹਾਂ। ਹੂੰ
ਈਵਨ ਪੰਜਾਬ 'ਚ ਆਪਾਂ, ਮੋਹਾਲੀ ਸ਼ਹਿਰ ਹੈ, ਪੰਜਾਬ ਦਾ ਸ਼ਹਿਰ ਹੈ, ਪਰ ਅਸੀਂ ਹੁਣ ਇੱਥੇ ਬਹੁਤ ਸਾਰਾ ਕੰਮ ਪੰਜਾਬੀ 'ਚ ਕਰਦੇ ਹਾਂ।
ਹੂੰ ਹਾਂਜੀ। ਹੂੰ ਹੂੰ
ਪਰ ਹਾਂ, ਜਿਹੜਾ ਓਵਰਸੀਜ਼ ਕਲਾਇੰਟਸ ਦੇ ਨਾਲ ਸਾਰਾ ਕੰਮ ਇੰਗਲਿਸ਼ 'ਚ ਹੋਣਾ, ਉੱਥੇ ਲੋੜ ਹੈ, ਵਰਤੀ ਜਾਂਦੇ ਆਪਾਂ, ਠੀਕ ਹੈ।
ਹੂੰ ਹੂੰ ਹੂੰ
ਸਾਨੂੰ ਅੰਗਰੇਜ਼ੀ ਤੋਂ ਕੋਈ ਦਿੱਕਤ ਨਹੀਂ ਜਾਂ ਸਾਨੂੰ ਕਿਸੇ ਹੋਰ ਭਾਸ਼ਾ ਤੋਂ ਵੀ ਦਿੱਕਤ ਨਹੀਂ।
ਹੂੰ ਹੂੰ
ਪਰ ਹੁਣ ਇਹ ਨਾ ਨਾ ਤੁਸੀਂ ਕਹੋ ਕਿ ਜੇ ਮਾਸੀ ਪਿਆਰੀ ਲੱਗਦੀ ਹੈ ਤਾਂ ਮਾਂ ਨੂੰ ਘਰੋਂ ਹੀ ਭੇਜ ਦਿਓ, ਹੈ ਨਾ।
<laughs> ਹੂੰ ਹੂੰ
ਆਈ ਮੀਨ ਕਿ ਇਹ ਸਾਡਾ ਪਹਿਰਾਵਾ ਜਾਂ ਸਾਡੀ ਬੋਲੀ ਹੈ, ਸਾਨੂੰ ਮਾਸੀ ਪਿਆਰੀ ਹੈ, ਜਦੋਂ ਮਾਸੀ ਕੋਲੇ ਜਾਣਾ ਜਾਂ ਉਹਦੇ ਨਾਲ ਵਰਤਣਾ, ਆਪਾਂ ਉਹਦੇ ਨਾਲ ਜਿਹੜਾ ਮੋਹ ਪਿਆਰ ਬਣਦਾ ਕਰਾਂਗੇ, ਪਰ ਮਾਂ ਨੂੰ ਤਾਂ ਨਹੀਂ ਨਾ ਅਸੀਂ ਉਹਦੇ ਪਿੱਛੇ ਦਰਕਾਰ ਸਕਦੇ।
ਹੂੰ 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 ਹੂੰ
ਸੋ ਇਹ ਪਾ ਕੇ ਮੈਨੂੰ ਤਾਂ ਬਹੁਤ ਜ਼ਿਆਦਾ ਕੌਨਫੀਡੈਂਸ ਫੀਲ ਹੁੰਦਾ ਔਰ ਮੈਨੂੰ ਇੱਦਾਂ ਲੱਗਦਾ ਕਿ ਜਿਹੜਾ ਬੰਦਾ ਜਿਹੜੀ ਵੀ ਮਿੱਟੀ 'ਚ ਜੰਮਿਆ, ਕਿਸੇ ਸਟੇਟ ਖਿੱਤੇ ਦਾ ਹੈ, ਉਹਨੂੰ ਆਪਦੇ ਪਹਿਰਾਵੇ, ਆਪਦੀ ਬੋਲੀ, ਉਹਨਾਂ ਚੀਜ਼ਾਂ ਦੇ ਵਿੱਚ ਜੇ ਉਹ ਕੋਈ ਵੀ ਕੰਮ ਕਰੂਗਾ ਤਾਂ ਡੈਫੀਨੇਟਲੀ ਉਹ ਜ਼ਿਆਦਾ ਗਰੋ ਕਰੂਗਾ।
ਹੂੰ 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 ਬਿਲਕੁਲ। ਹਾਂ।